ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਮੈਂ ਨਜ਼ਰਾਂ ਨੀਵੀਆਂ ਕਰਕੇ ਬੈਠੀ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਆਪਣੀ ਖੁਸ਼ੀ ਕਿੱਦਾਂ ਜ਼ਾਹਰ ਕਰਾਂ। ਉਹ ਮੇਰੇ ਸਾਹਮਣੇ ਬੈਠੇ ਸੀ। ਵੀਰੇ ਦੇ ਮਨਾਉਣ ਤੋਂ ਬਾਅਦ ਮੰਮੀ ਮੰਨ ਗਈ ਸੀ। ਮੁੰਡੇ ਵਾਲੇ ਵੀ ਖੁਸ਼ ਸੀ ਤੇ ਮੇਰਾ ਰਿਸ਼ਤਾ ਪੱਕਾ ਹੋ ਗਿਆ। ਥੋੜ੍ਹੀ ਦੇਰ ਉਹ ਬੈਠੇ ਰਹੇ ਤੇ ਮੰਮੀ ਨਾਲ ਕੁਝ ਗੱਲਾਂ ਕੀਤੀਆਂ, ਪਰ ਮੰਮੀ ਨੇ ਉਹਨਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਿਆ। ਪਰ ਭਾਬੀ ਤੇ ਭਰਾ ਨੇ ਸਭ ਕੁਝ ਸੰਭਾਲ ਲਿਆ ਸੀ। ਮੈਂ ਬਹੁਤ ਖੁਸ਼ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੰਮੀ ਕਿਉਂ ਚੁੱਪ ਸੀ। ਉਹ ਏਦਾਂ ਦਾ ਵਰਤਾਓ ਕਿਉਂ ਕਰਦੀ ਸੀ? ਉਹਦਾ ਹਰ ਵਾਰੀ ਇਹੀ ਅੰਦਾਜ਼ ਹੁੰਦਾ ਸੀ। ਇਸ ਵਾਰ ਤਾਂ ਉਹਦਾ ਵਰਤਾਓ ਕੁਝ ਅਜੀਬ ਜਿਹਾ ਸੀ। ਮੈਂ ਖੁਸ਼ ਸੀ। ਮੈਨੂੰ ਪਤਾ ਸੀ ਕਿ ਮੇਰਾ ਭਰਾ ਹੁਣ ਮੇਰਾ ਵਿਆਹ ਕਰ ਦੇਊਗਾ। ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਆਪਣਾ ਘਰ ਵਸਾਵਾਂ। ਰਾਤ ਦੇ ਦਸ ਵਜੇ ਰੋਟੀ ਖਾ ਕੇ ਮਾਂ ਦੇ ਕੋਲ ਆਇਆ। ਉਹ ਉਹਦੇ ਤੋਂ ਜਵਾਬ ਚਾਹੁੰਦਾ ਸੀ ਤੇ ਦੱਸਣਾ ਚਾਹੁੰਦਾ ਸੀ। ਮੈਂ ਚੁੱਪ ਕਰਕੇ ਆਪਣਾ ਫੋਨ ਚਲਾਉਂਦੀ ਸੀ, ਪਰ ਮੇਰੇ ਕੰਨ ਮੇਰੇ ਭਰਾ ਦੀਆਂ ਗੱਲਾਂ ਵੱਲ ਹੀ ਸੀ। ਉਹ ਕਹਿਣ ਲੱਗਾ ਕਿ ਮੰਮੀ, ਮੁੰਡਾ ਬਹੁਤ ਚੰਗਾ ਹੈ, ਸਾਡੀ ਮਨਦੀਪ ਬਹੁਤ ਖੁਸ਼ ਰਹੂਗੀ। ਤੁਸੀਂ ਇੱਕ ਵਾਰ ਉਹਦੇ ਬਾਰੇ ਸੋਚੋ, ਮੈਨੂੰ ਮੁੰਡੇ ਵਿੱਚ ਕੋਈ ਕਮੀ ਨਹੀਂ ਲੱਗਦੀ। ਮੈਂ ਸੋਚਿਆ ਕਿ ਮਾਂ ਹਾਂ ਕਰ ਦੇਊਗੀ, ਪਰ ਏਦਾਂ ਦਾ ਕੁਝ ਨਹੀਂ ਹੋਇਆ। ਉਹ ਕਹਿੰਦੀ, ਤੈਨੂੰ ਕੀ ਪ੍ਰੋਬਲਮ ਹੈ? ਹਰ ਵੇਲੇ ਰਿਸ਼ਤਾ ਰਿਸ਼ਤਾ ਕਰਦਾ ਰਹਿਨਾ ਏਂ। ਮੈਂ ਨਹੀਂ ਹਜੇ ਮਨਦੀਪ ਦਾ ਵਿਆਹ ਕਰਨਾ, ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਮੇਰਾ ਭਰਾ ਹੈਰਾਨ ਹੋ ਕੇ ਕਹਿਣ ਲੱਗਾ, ਮੰਮੀ ਤੈਨੂੰ ਕੀ ਹੋ ਗਿਆ? ਤੂੰ ਕਾਹਤੋਂ ਉਹਦਾ ਵਿਆਹ ਨਹੀਂ ਕਰਨਾ ਚਾਹੁੰਦੀ? ਉਹ ਤੀਹ ਸਾਲ ਤੋਂ ਉੱਪਰ ਹੋ ਚੱਲੀ ਆ, ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਕੁੜੀਆਂ ਨੂੰ ਜਿੰਨੀ ਜਲਦੀ ਹੋਵੇ ਓਨਾ ਛੇਤੀ ਵਿਆਹ ਕਰ ਦੇਣਾ ਚਾਹੀਦਾ ਹੈ। ਤੂੰ ਆਪਣੇ ਸਿਰ ਤੇ ਕਾਹਤੋਂ ਬੋਝ ਲੈ ਕੇ ਬੈਠੀ ਐ? ਰੱਬ ਪਾਪਾ ਦੀ ਆਤਮਾ ਨੂੰ ਸਵਰਗ ਵਿੱਚ ਸ਼ਾਂਤੀ ਦੇਵੇ। ਪਾਪਾ ਦਾ ਕਿੱਡਾ ਵੱਡਾ ਸੁਪਨਾ ਸੀ ਕਿ ਉਹ ਮਨਦੀਪ ਦਾ ਵਿਆਹ ਇੱਕ ਚੰਗੇ ਘਰ ਵਿੱਚ ਕਰੇ ਤੇ ਆਪਣੀ ਕੁੜੀ ਨੂੰ ਹੱਸਦਾ ਵਸਦਾ ਦੇਖੇ। ਹੁਣ ਤੂੰ ਪਾਪਾ ਨੂੰ ਕੀ ਜਵਾਬ ਦੇਵੇਂਗੀ? ਤੂੰ ਉਹਦੇ ਨਾਲ ਏਦਾਂ ਕਿਉਂ ਕਰਦੀ ਆਂ? ਮੈਂ ਉਦਾਸੀ ਜਿਹੀ ਨਾਲ ਆਪਣੀ ਮਾਂ ਵੱਲ ਦੇਖਿਆ। ਉਹਨੂੰ ਮੇਰੀਆਂ ਖੁਸ਼ੀਆਂ ਦੀ ਕੋਈ ਪਰਵਾਹ ਨਹੀਂ ਸੀ। ਉਹ ਤਾਂ ਉਹਦੀ ਗੱਲ ਸੁਣ ਕੇ ਕਹਿਣ ਲੱਗੀ, ਮੈਂ ਜਵਾਬ ਦੇ ਦੇਊਂਗੀ ਤੇਰੇ ਪਿਓ ਨੂੰ ਜੋ ਮੈਂ ਦੇਣਾ ਹੋਊਗਾ। ਮੇਰੀ ਮਰਜ਼ੀ ਮੈਂ ਉਹਦਾ ਵਿਆਹ ਕਰਾਂ ਜਾਂ ਨਾ। ਉਹਨੂੰ ਮੈਂ ਜੰਮਿਆ, ਉਹਦੀ ਜ਼ਿੰਮੇਵਾਰੀ ਮੇਰੀ ਆ, ਤੇਰੀ ਨਹੀਂ। ਜੇ ਤੂੰ ਉਹਨੂੰ ਖਵਾਉਣ ਦੀ ਪਰੇਸ਼ਾਨੀ ਝੱਲਦਾ ਹੈ ਤਾਂ ਮੈਂ ਆਪਣੇ ਰਿਸ਼ਤੇਦਾਰਾਂ ਕੋਲੋਂ ਮੰਗ ਕੇ ਉਹਨੂੰ ਖਵਾ ਦੇਊਂਗੀ, ਪਰ ਤੈਨੂੰ ਕੁਝ ਕਹਿਣ ਦੀ ਲੋੜ ਨਹੀਂ ਹੈਗੀ। ਮੈਂ ਆਪਣੀ ਧੀ ਨੂੰ ਆਪਣੇ ਤੋਂ ਵੱਖ ਨਹੀਂ ਕਰ ਸਕਦੀ। ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਉਹਦੇ ਜਜ਼ਬਾਤ ਮੈਂ ਸਮਝਦੀ ਸੀ, ਪਰ ਹੁਣ ਤਾਂ ਟਾਈਮ ਏਦਾਂ ਦਾ ਹੋ ਗਿਆ ਸੀ ਕਿ ਮੈਂ ਆਪਣੇ ਘਰ ਜਾਵਾਂ। ਮੇਰਾ ਭਰਾ ਗੁੱਸੇ ਨਾਲ ਖੜ੍ਹਾ ਹੋਇਆ ਤੇ ਮਾਂ ਨੂੰ ਦੇਖ ਕੇ ਕਹਿਣ ਲੱਗਾ, ਬਸ ਬਹੁਤ ਹੋ ਗਿਆ, ਹੁਣ ਉਹਦਾ ਵਿਆਹ ਕਰ ਦੇ। ਕਦੋਂ ਤੱਕ ਆਪਣੇ ਸਿਰ ਤੇ ਬਿਠਾ ਕੇ ਰੱਖੇਂਗੀ? ਮੇਰੀ ਵੀ ਸਲਾਹ ਇਹੀ ਸੀ ਕਿ ਜੇ ਮੈਂ ਆਪਣੇ ਘਰ ਵਿੱਚ ਸੁੱਖ ਚਾਹੁੰਦੀ ਹਾਂ ਤਾਂ ਕੁੜੀ ਨੂੰ ਉਹਦੇ ਘਰ ਤੋਰ ਦੇਵਾਂ। ਉਹ ਕਹਿਣ ਲੱਗੀ, ਮਾਂ ਤੂੰ ਪਾਪ ਕਰਦੀ ਆਂ? ਇੱਕ ਜਵਾਨ ਕੁੜੀ ਨੂੰ ਬਿਨਾਂ ਵਜ੍ਹਾ ਤੂੰ ਘਰੇ ਬਿਠਾਇਆ ਹੋਇਆ। ਲੋਕ ਕੀ ਕਹਿਣਗੇ? ਮੁੰਡੇ ਦਾ ਵਿਆਹ ਕਰ ਦਿੱਤਾ ਤੇ ਕੁੜੀ ਦਾ ਵਿਆਹ ਕਿਉਂ ਨਹੀਂ ਕੀਤਾ? ਸਾਰੇ ਥੂ-ਥੂ ਕਰਨਗੇ, ਲੋਕ ਸੌ-ਸੌ ਗੱਲਾਂ ਕਰਨਗੇ। ਇਹਨੂੰ ਕੋਈ ਪ੍ਰੋਬਲਮ ਹੋਊਗੀ, ਇਹਦੇ ਵਿੱਚ ਕੋਈ ਕਮੀ ਹੈ, ਤਾਂ ਹੀ ਤਾਂ ਇਹਦਾ ਵਿਆਹ ਨਹੀਂ ਕਰਦੀ। ਤੂੰ ਕਿਉਂ ਛੋਟੇ ਬੱਚਿਆਂ ਵਾਂਗੂ ਜਿੱਦ ਕਰਦੀ ਹੈ? ਸਮਝਦਾਰ ਔਰਤ ਬਣ। ਇੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ, ਰੱਬ ਨੇ ਤੈਨੂੰ ਚਾਰ ਬੱਚੇ ਦਿੱਤੇ ਆ, ਜਿਨ੍ਹਾਂ ਵਿੱਚੋਂ ਤੂੰ ਤਿੰਨਾਂ ਨੂੰ ਆਪਣੀ ਮਰਜ਼ੀ ਨਾਲ ਵਿਆਹ ਦਿੱਤਾ। ਉਹ ਆਪਣੇ-ਆਪਣੇ ਘਰ ਖੁਸ਼ ਹੈ, ਪਰ ਹੁਣ ਤੱਕ ਤੈਨੂੰ ਇਹ ਗੱਲ ਸਮਝ ਨਹੀਂ ਆਈ ਕਿ ਮਨਦੀਪ ਵੀ ਜਿੰਨੀ ਜਲਦੀ ਹੋਵੇ ਆਪਣੇ ਘਰ ਜਾਵੇ ਤਾਂ ਚੰਗਾ ਹੈ। ਵੀਰੇ ਨੇ ਮਾਂ ਨੂੰ ਸਮਝਾਉਣ ਤੇ ਬੜਾ ਜ਼ੋਰ ਲਾਇਆ, ਪਰ ਉਹ ਟਸ ਤੋਂ ਮਸ ਨਾ ਹੋਈ। ਉਹਦੀ ਬਸ ਇੱਕੋ ਜਿੱਦ ਸੀ ਕਿ ਮੈਂ ਮਨਦੀਪ ਦਾ ਵਿਆਹ ਨਹੀਂ ਕਰਨਾ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ। ਉਹ ਮੇਰੀ ਸਾਰਿਆਂ ਤੋਂ ਛੋਟੀ ਧੀ ਹੈ। ਮੈਂ ਉਹਨੂੰ ਬਹੁਤ ਪਿਆਰ ਕਰਦੀ ਹਾਂ, ਪਰ ਉਹਨੂੰ ਕੌਣ ਸਮਝਾਉਂਦਾ ਕਿ ਬੱਚੇ ਸਾਰੀ ਜ਼ਿੰਦਗੀ ਮਾਂ ਦੇ ਕੋਲ ਨਹੀਂ ਰਹਿ ਸਕਦੇ। ਉਹਨਾਂ ਨੇ ਵੀ ਆਪਣਾ ਘਰ ਵਸਾਉਣਾ ਹੁੰਦਾ ਹੈ, ਉਹਨਾਂ ਨੂੰ ਵੀ ਇੱਕ ਜੀਵਨ ਸਾਥੀ ਦੀ ਲੋੜ ਹੁੰਦੀ ਹੈ। ਮੈਨੂੰ ਵੀ ਸੀ, ਮੇਰੀ ਉਮਰ ਤੀਹ ਸਾਲ ਦੀ ਹੋ ਗਈ ਸੀ। ਮੇਰਾ ਵੀ ਤਾਂ ਦਿਲ ਕਰਦਾ ਸੀ ਕਿ ਮੈਂ ਆਪਣਾ ਵਿਆਹ ਕਰਵਾਵਾਂ, ਮੇਰੇ ਵੀ ਬੱਚੇ ਹੋਣ, ਮੈਂ ਆਪਣੇ ਘਰ ਵਿੱਚ ਖੁਸ਼ੀ-ਖੁਸ਼ੀ ਰਵਾਂ, ਕਦੀ-ਕਦੀ ਆਪਣੇ ਭਰਾ ਭਾਬੀ ਨੂੰ ਮਿਲਣ ਆਇਆ ਕਰਾਂ। ਮੇਰੀ ਮਾਂ ਦੀ ਜਿੱਦ ਅੱਗੇ ਮੇਰੀ ਜਵਾਨੀ ਦੇ ਇੰਨੇ ਸਾਲ ਬਰਬਾਦ ਹੋ ਗਏ ਸੀ। ਮੈਂ ਕੁਝ ਵੀ ਨਹੀਂ ਕਿਹਾ ਸੀ। ਵੀਰਾ ਥੱਕ ਹਾਰ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਵੀ ਮਾਂ ਵੱਲ ਦੇਖਦੇ ਹੋਏ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਚੁੱਪਚਾਪ ਬੈਠੀ ਸੀ। ਸ਼ਾਮ ਨੂੰ ਭਰਾ ਤੇ ਭਾਬੀ ਬਾਹਰ ਗਏ ਹੋਏ ਸੀ। ਮੇਰਾ ਬਹੁਤ ਦਿਲ ਕਰਦਾ ਸੀ ਉਹ ਦੋਨੇ ਮੈਨੂੰ ਵੀ ਆਪਣੇ ਨਾਲ ਲੈ ਕੇ ਜਾਣਾ ਜਾਣ, ਪਰ ਉਹਨਾਂ ਨੇ ਮੈਨੂੰ ਲਿਜਾਣਾ ਸ਼ਾਇਦ ਚੰਗਾ ਨਹੀਂ ਸਮਝਿਆ। ਜਦੋਂ ਤੋਂ ਛੋਟੇ ਭਰਾ ਦਾ ਵਿਆਹ ਹੋਇਆ ਸੀ, ਉਹ ਤਾਂ ਜਿੱਦਾਂ ਅੰਬਰਾਂ ਵਿੱਚ ਉਡਾਰੀਆਂ ਲਾਉਂਦਾ ਸੀ। ਕਦੇ ਕਿਤੇ ਘੁੰਮਣ ਜਾਂਦਾ ਤੇ ਕਦੇ ਕਿਤੇ। ਉਹਨਾਂ ਵੱਲ ਦੇਖ ਕੇ ਮੇਰੇ ਦਿਲ ਵਿੱਚ ਵੀ ਰੀਝ ਜਿਹੀ ਹੁੰਦੀ ਸੀ। ਮੇਰੇ ਭਰਾ ਦਾ ਸੁਭਾਅ ਵਧੀਆ ਸੀ। ਉਹ ਜੋ ਵੀ ਕੰਮ ਕਰਦੇ ਸੀ ਬਿਲਕੁਲ ਚੁੱਪਚਾਪ, ਤੇ ਵੱਡੀ ਭਾਬੀ ਬੜੀ ਚੰਗੀ ਸੀ। ਜਦ ਵੀ ਉਹ ਆਪਣੇ ਘਰ ਵਾਲੇ ਨਾਲ ਕਿਤੇ ਜਾਂਦੀ ਤਾਂ ਮੇਰੇ ਲਈ ਕੁਝ ਨਾ ਕੁਝ ਜ਼ਰੂਰ ਲੈ ਕੇ ਆਉਂਦੀ ਸੀ। ਮੈਨੂੰ ਦੋਨੇ ਭਾਬੀਆਂ ਤੋਂ ਕੋਈ ਪ੍ਰੋਬਲਮ ਨਹੀਂ ਸੀ, ਪਰ ਛੋਟੀ ਦੀਆਂ ਹਰਕਤਾਂ ਅਜੀਬ ਸੀ। ਉਹ ਵਾਰ-ਵਾਰ ਮੈਨੂੰ ਇਹ ਅਹਿਸਾਸ ਦਿਵਾਉਂਦੀ ਸੀ ਕਿ ਮੈਂ ਉਹਨਾਂ ਦੇ ਘਰ ਤੇ ਬੋਝ ਹਾਂ। ਉਹ ਆਪਣੇ ਘਰ ਵਾਲੇ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਦੀ ਸੀ, ਉਹਦੇ ਨਾਲ ਹੀ ਚਿਪਕ ਕੇ ਬੈਠੀ ਰਹਿੰਦੀ ਸੀ। ਹਰ ਵੇਲੇ ਮੈਨੂੰ ਕੁਝ ਨਾ ਕੁਝ ਕਹਿੰਦੀ ਸੀ ਕਿ ਕੁੜੀਆਂ ਦੇ ਵਿਆਹ ਵੀਹ ਸਾਲ ਤੱਕ ਕਰ ਦੇਣੇ ਚਾਹੀਦੇ ਆ, ਨਹੀਂ ਤਾਂ ਚੰਗੇ ਰਿਸ਼ਤੇ ਆਉਂਦੇ ਨਹੀਂ ਤੇ ਵਾਲ ਚਿੱਟੇ ਆਉਣ ਲੱਗ ਜਾਂਦੇ ਆ। ਕਈ ਵਾਰ ਵੱਡੀ ਭਾਬੀ ਨੇ ਉਹਨੂੰ ਟੋਕਿਆ ਸੀ, ਪਰ ਉਹ ਆਪਣੀ ਆਦਤ ਤੋਂ ਮਜਬੂਰ ਹੁੰਦੀ ਸੀ। ਇਹਨਾਂ ਸਾਰੀਆਂ ਗੱਲਾਂ ਮੇਰੇ ਦਿਲ ਨੂੰ ਸਾੜਦੀਆਂ ਸੀ।
ਕਈ ਵਾਰ ਤਾਂ ਮੈਂ ਮਾਂ ਨੂੰ ਦੱਸਿਆ, ਉਹਨੇ ਵੀਰੇ ਨੂੰ ਵੀ ਕਿਹਾ, ਪਰ ਵੀਰੇ ਨੇ ਮਾਂ ਨੂੰ ਕੁਝ ਨਹੀਂ ਕਿਹਾ, ਬਲਕਿ ਮੈਨੂੰ ਇਕੱਲੀ ਬੁਲਾ ਕੇ ਝਿੜਕਿਆ। ਮੇਰੀ ਵਜ੍ਹਾ ਨਾਲ ਉਹਦਾ ਘਰ ਬਰਬਾਦ ਹੋਇਆ ਤਾਂ ਉਹ ਮੈਨੂੰ ਛੱਡ ਕੇ ਚਲਾ ਜਾਊਗਾ। ਉਸ ਦਿਨ ਵੀਰੇ ਨੇ ਮੈਨੂੰ ਇੱਦਾਂ ਕਿਹਾ ਤਾਂ ਮੈਂ ਬਹੁਤ ਰੋਈ। ਮੈਨੂੰ ਆਪਣੀ ਹਾਲਤ ਤੇ ਬੜਾ ਅਫਸੋਸ ਹੁੰਦਾ ਸੀ। ਮੈਂ ਕਦੀ ਕਿਸੇ ਨੂੰ ਆਪਣੇ ਦਿਲ ਦੀ ਗੱਲ ਨਹੀਂ ਦੱਸੀ ਸੀ। ਮੈਂ ਆਪਣੇ ਜਜ਼ਬਾਤ ਕਦੀ ਕਿਸੇ ਨੂੰ ਦੱਸੇ ਨਹੀਂ ਸੀ, ਕਿਉਂਕਿ ਮੇਰਾ ਸੁਭਾਅ ਹੀ ਇੱਦਾਂ ਦਾ ਸੀ। ਮੈਂ ਚੁੱਪ ਕਰਕੇ ਕਮਰੇ ਵਿੱਚ ਬੈਠੀ ਤਾਂ ਮਾਂ ਮੇਰੇ ਕੋਲ ਆ ਗਈ। ਉਹਨੇ ਮੈਨੂੰ ਇੰਨਾ ਉਦਾਸ ਦੇਖਿਆ ਤੇ ਮੇਰੇ ਕੋਲ ਬੈਠ ਗਈ। ਮੈਨੂੰ ਪਤਾ ਸੀ ਕਿ ਜੇ ਉਹਨੇ ਮੈਨੂੰ ਕੁਝ ਪੁੱਛਿਆ ਤਾਂ ਮੈਂ ਉਹਦੀ ਗੱਲ ਦਾ ਜਵਾਬ ਨਹੀਂ ਦੇ ਸਕਦੀ। ਮੈਂ ਬਹੁਤ ਸ਼ਰਮਾਉਂਦੀ ਸੀ। ਸਾਡੇ ਵਿਆਹ ਦੀ ਗੱਲ ਆਪ ਨਹੀਂ ਕਰਦੇ ਸੀ। ਸਾਡੀ ਮਾਂ ਨੇ ਸਾਨੂੰ ਇੱਦਾਂ ਹੀ ਪਾਲਿਆ ਸੀ। ਅਸੀਂ ਉਹਦੇ ਨਾਲ ਆਪਣੇ ਦਿਲ ਦੀ ਗੱਲ ਨਹੀਂ ਕਰ ਸਕਦੇ ਸੀ। ਪਰ ਅੱਜ ਸ਼ਾਇਦ ਮੇਰੀ ਮਾਂ ਦੀਆਂ ਅੱਖਾਂ ਮੇਰੀ ਉਦਾਸੀ ਨੂੰ ਦੇਖ ਚੁੱਕੀਆਂ ਸੀ। ਉਹਨੇ ਮੈਨੂੰ ਕਿਹਾ ਕਿ ਮਨਦੀਪ, ਤੂੰ ਉਦਾਸ ਨਾ ਹੋ, ਮੈਂ ਤੇਰਾ ਵਿਆਹ ਜਲਦੀ ਕਰਵਾਊਂ, ਬਸ ਮੈਨੂੰ ਥੋੜ੍ਹਾ ਟਾਈਮ ਚਾਹੀਦਾ ਹੈ। ਉਹਦੀ ਇਹ ਗੱਲ ਸੁਣ ਕੇ ਮੈਂ ਉਹਦੇ ਮੋਢੇ ਤੇ ਸਿਰ ਰੱਖ ਕੇ ਰੋਣ ਲੱਗ ਪਈ ਸੀ ਤਾਂ ਉਹ ਅਚਾਨਕ ਘਬਰਾ ਗਈ। ਉਹ ਮੈਨੂੰ ਪਿਆਰ ਨਾਲ ਸਮਝਾਉਣ ਲੱਗੀ, ਪਰ ਮੇਰੇ ਤਾਂ ਹੌਂਕੇ ਵਧੀ ਜਾਂਦੇ ਸੀ। ਉਦੋਂ ਹੀ ਵੱਡੀ ਭਾਬੀ ਕਮਰੇ ਵਿੱਚ ਆਈ ਤੇ ਮੈਨੂੰ ਦੇਖ ਕੇ ਹੈਰਾਨ ਜਿਹੀ ਹੋ ਗਈ। ਮੇਰੇ ਕੋਲ ਆ ਕੇ ਬੈਠ ਗਈ। ਮੰਮੀ ਤੇ ਭਾਬੀ ਦੋਨੇ ਮੈਨੂੰ ਸੰਭਾਲਣ ਦੀ ਕੋਸ਼ਿਸ਼ ਕਰਦੀਆਂ ਸੀ, ਪਰ ਮੇਰੇ ਹੰਝੂ ਰੁਕਦੇ ਨਹੀਂ ਸੀ। ਕੁਝ ਦੇਰ ਮੈਂ ਥੋੜ੍ਹਾ ਜਿਹਾ ਸੰਭਲੀ ਤੇ ਮਾਂ ਨੇ ਮੈਨੂੰ ਰੋਣ ਦੀ ਵਜ੍ਹਾ ਪੁੱਛੀ। ਮੈਂ ਬਸ ਇੰਨਾ ਹੀ ਕਿਹਾ ਕਿ ਮੈਨੂੰ ਪਾਪਾ ਦੀ ਬਹੁਤ ਯਾਦ ਆਉਂਦੀ ਹੈ। ਜੇ ਉਹ ਹੁੰਦੇ ਤਾਂ ਅੱਜ ਅਸੀਂ ਸਾਰੇ ਕਿੰਨੇ ਖੁਸ਼ ਹੁੰਦੇ, ਇਕੱਠੇ ਰਹਿੰਦੇ। ਸ਼ਾਇਦ ਉਹ ਸਾਡੀ ਕਿਸਮਤ ਵਿੱਚ ਨਹੀਂ ਸੀ। ਮੰਮੀ ਨੇ ਥੋੜ੍ਹਾ ਜਿਹਾ ਸਮਝ ਕੇ ਸਿਰ ਹਿਲਾ ਦਿੱਤਾ, ਪਰ ਭਾਬੀ ਮੈਨੂੰ ਬੜੇ ਧਿਆਨ ਨਾਲ ਦੇਖਦੀ ਸੀ। ਥੋੜ੍ਹੀ ਦੇਰ ਅਸੀਂ ਤਿੰਨੋਂ ਗੱਲਾਂ ਵੱਲ ਧਿਆਨ ਹੋ ਗਿਆ ਤੇ ਚੁੱਪਚਾਪ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਉੱਥੇ ਕੁਝ ਦੇਰ ਤੱਕ ਬੈਠੀ ਰਹੀ, ਕਿਉਂਕਿ ਜਦੋਂ ਮੈਂ ਮਾਂ ਨੂੰ ਦੇਖਦੀ ਸੀ ਤਾਂ ਮੈਨੂੰ ਆਪਣੀ ਹਾਲਤ ਤੇ ਅਫਸੋਸ ਹੁੰਦਾ ਸੀ ਕਿ ਮੈਂ ਅੱਜ ਜੋ ਇਸ ਹਾਲਤ ਵਿੱਚ ਹਾਂ, ਉਹ ਸਿਰਫ ਤੇ ਸਿਰਫ ਮਾਂ ਦਾ ਕਰਕੇ ਹਾਂ। ਪਹਿਲਾਂ ਤਾਂ ਮੈਂ ਸਮ ਮੈਨੂੰ ਬਹੁਤ ਪਿਆਰ ਕਰਦੀ ਹੈ, ਇਸ ਲਈ ਵਿਆਹ ਨਹੀਂ ਕਰਨਾ ਚਾਹੁੰਦੀ। ਪਰ ਜਿੱਦਾਂ ਜਿੱਦਾਂ ਸਮਾਂ ਲੰਘਦਾ ਗਿਆ, ਉਹਦਾ ਸੱਚ ਮੇਰੇ ਸਾਹਮਣੇ ਆਉਣ ਲੱਗ ਗਿਆ ਸੀ, ਕਿਉਂਕਿ ਮੇਰਾ ਵਿਆਹ ਉਹ ਨਹੀਂ ਕਰਨਾ ਚਾਹੁੰਦੀ ਸੀ। ਨਹੀਂ ਤਾਂ ਮੈਨੂੰ ਵੀ ਇੱਦਾਂ ਹੀ ਪਿਆਰ ਕਰਦੀ ਸੀ ਜਿੱਦਾਂ ਦੂਸਰੇ ਬੱਚਿਆਂ ਨੂੰ ਕਰਦੀ ਸੀ। ਦੋ ਕੁ ਘੰਟਿਆਂ ਬਾਅਦ ਮੇਰੀ ਭਾਬੀ ਮੇਰੇ ਕਮਰੇ ਵਿੱਚ ਆਈ, ਦੁੱਧ ਲੈ ਕੇ ਆਈ ਸੀ, ਜਿਹਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਇਸ ਤੋਂ ਪਹਿਲਾਂ ਕਦੀ ਵੀ ਇੱਦਾਂ ਨਹੀਂ ਹੋਇਆ ਸੀ ਕਿ ਭਾਬੀ ਮੇਰੇ ਲਈ ਦੁੱਧ ਲਿਆਈ ਹੋਵੇ। ਉਹਨੇ ਮੈਨੂੰ ਦੁੱਧ ਫੜਾਇਆ ਤੇ ਪੀਣ ਲਈ ਕਿਹਾ। ਮੈਂ ਮਨ੍ਹਾ ਕਰਨਾ ਚਾਹੁੰਦੀ ਸੀ, ਪਰ ਉਹਦੀ ਨੀਅਤ ਦੇਖ ਕੇ ਮੈਂ ਚੁੱਪਚਾਪ ਦੁੱਧ ਪੀ ਲਿਆ। ਉਹ ਮੈਨੂੰ ਕਹਿਣ ਲੱਗੀ, ਮਨਦੀਪ, ਤੂੰ ਕਿਸੇ ਨੂੰ ਪਸੰਦ ਕਰਦੀ ਆਂ? ਉਹਦੀ ਇਸ ਗੱਲ ਤੇ ਮੈਂ ਹੈਰਾਨ ਜਿਹੀ ਹੋ ਗਈ ਸੀ।
ਕਿਉਂਕਿ ਮੈਂ ਕਦੀ ਸੋਚਿਆ ਨਹੀਂ ਸੀ ਮੈਨੂੰ ਕੋਈ ਏਦਾਂ ਦੀ ਗੱਲ ਪੁੱਛੂਗਾ। ਮੈਂ ਫਟਾਫਟ ਮਨ੍ਹਾ ਕਰਤਾ। ਮੈਂ ਕਿਹਾ, ਭਾਬੀ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ। ਮੈਨੂੰ ਅੱਜ ਤੱਕ ਕੋਈ ਮੁੰਡਾ ਪਸੰਦ ਨਹੀਂ ਆਇਆ, ਨਾ ਹੀ ਮੈਂ ਏਦਾਂ ਦਾ ਕੋਈ ਕੰਮ ਕਰੂੰਗੀ। ਤੁਹਾਨੂੰ ਕਿਉਂ ਏਦਾਂ ਲੱਗਦਾ ਹੈ? ਉਹਨੇ ਮੇਰੇ ਪਿਆਰ ਨਾਲ ਸਿਰ ਤੇ ਹੱਥ ਰੱਖਿਆ, ਕਹਿਣ ਲੱਗੀ, ਮਨਦੀਪ, ਮੈਂ ਤੇਰੀ ਮਾਂ ਵਰਗੀ ਭਾਬੀ ਆਂ ਤੇ ਭਾਬੀ ਦੀ ਥਾਂ ਵੀ ਮਾਂ ਦੇ ਬਰਾਬਰ ਹੁੰਦੀ ਆ। ਸਾਨੂੰ ਪਤਾ ਹੈ ਕਿ ਤੇਰੇ ਵਿਆਹ ਦੀ ਉਮਰ ਹੋ ਗਈ, ਪਰ ਮੰਮੀ ਤੇਰੇ ਲਈ ਕੋਈ ਰਿਸ਼ਤਾ ਪਸੰਦ ਹੀ ਨਹੀਂ ਕਰਦੀ। ਤੇਰੇ ਭਰਾ ਨੇ ਮਾਂ ਨੂੰ ਬੜਾ ਸਮਝਾਇਆ, ਮੈਂ ਵੀ ਕਈ ਵਾਰ ਉਹਦੇ ਨਾਲ ਗੱਲ ਕੀਤੀ ਹੈ, ਪਰ ਉਹ ਕਹਿੰਦੀ ਹੈ ਕਿ ਤੇਰਾ ਵਿਆਹ ਕਰਨਾ ਹੀ ਨਹੀਂ, ਜੇ ਕੋਈ ਚੰਗਾ ਮੁੰਡਾ ਮਿਲ ਗਿਆ ਤਾਂ ਤੇਰਾ ਵਿਆਹ ਕਰ ਦਿਊਗੀ। ਮੇਰੀ ਤਾਂ ਹਾਲਤ ਏਦਾਂ ਦੀ ਸੀ ਜਿੱਦਾਂ ਮੈਂ ਬੇਕਸੂਰ ਸੀ, ਫਿਰ ਵੀ ਮੈਨੂੰ ਕਸੂਰਵਾਰ ਕਹਿੰਦੇ ਸੀ। ਮੈਂ ਚੁੱਪ ਕਰਕੇ ਸਿਰ ਝੁਕਾ ਕੇ ਬੈਠੀ ਸੀ। ਉਹਨੇ ਮੇਰੀਆਂ ਗੱਲ੍ਹਾਂ ਤੇ ਹੱਥ ਰੱਖਿਆ ਤੇ ਕਹਿਣ ਲੱਗੀ, ਜੇ ਤੈਨੂੰ ਕੋਈ ਵੀ ਪਸੰਦ ਆਵੇ ਤਾਂ ਮੈਨੂੰ ਦੱਸੀਂ। ਮੈਂ ਹੈਰਾਨ ਜਿਹੀ ਹੋ ਗਈ ਤੇ ਕਹਿਣ ਲੱਗੀ, ਮੈਨੂੰ ਤੇਰਾ ਘਰ ਵਸਾ ਕੇ ਬੜੀ ਖੁਸ਼ੀ ਹੋਊਗੀ। ਇਹ ਕਹਿ ਕੇ ਭਾਬੀ ਕਮਰੇ ਤੋਂ ਬਾਹਰ ਚਲੀ ਗਈ ਸੀ। ਮੈਨੂੰ ਬਹੁਤ ਬੁਰਾ ਲੱਗਦਾ ਸੀ, ਸਾਰੇ ਮੈਨੂੰ ਕੀ ਸਮਝਣ ਲੱਗ ਪਏ ਆ। ਮੈਂ ਤਾਂ ਕਦੀ ਏਦਾਂ ਸੋਚਿਆ ਵੀ ਨਹੀਂ ਸੀ ਤੇ ਨਾ ਹੀ ਕਦੀ ਏਦਾਂ ਸੋਚ ਸਕਦੀ ਸੀ। ਮੇਰੇ ਲਈ ਮੇਰੇ ਪਿਓ ਤੇ ਭਰਾਵਾਂ ਦੀ ਇੱਜ਼ਤ ਸਭ ਤੋਂ ਵੱਧ ਕੇ ਸੀ। ਮੈਂ ਸੋਚ ਲਿਆ ਸੀ ਕਿ ਮੈਂ ਹਿੰਮਤ ਕਰਕੇ ਮਾਂ ਨੂੰ ਕਹਿ ਦਿਊਂਗੀ ਕਿ ਮੈਂ ਹੁਣ ਵਿਆਹ ਕਰਾਉਣਾ, ਕਿਉਂਕਿ ਮੈਂ ਆਪਣੇ ਭਰਾਵਾਂ ਤੇ ਬੋਝ ਨਹੀਂ ਬਣ ਸਕਦੀ ਸੀ। ਮੈਂ ਸਭ ਸੋਚ ਕੇ ਸੌਣ ਹੀ ਲੱਗੀ ਸੀ। ਮੈਨੂੰ ਨਹੀਂ ਪਤਾ ਸੀ ਕਿ ਅਗਲੀ ਸਵੇਰ ਮੈਨੂੰ ਕੀ ਸੱਚ ਪਤਾ ਲੱਗਣਾ, ਉਹ ਸੱਚ ਤੋਂ ਬਾਅਦ ਮੇਰੇ ਨਾਲ ਕੀ ਹੋਣਾ ਸੀ। ਸਵੇਰ ਨੂੰ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਸਭ ਤੋਂ ਪਹਿਲਾਂ ਮੈਂ ਫਰੈਸ਼ ਹੋਈ ਤੇ ਰੱਬ ਦਾ ਨਾਂ ਲਿਆ। ਰੱਬ ਅੱਗੇ ਇਹ ਵੀ ਅਰਦਾਸ ਕਰਦੀ ਸੀ ਕਿ ਮੇਰੇ ਕੋਲੋਂ ਜੋ ਵੀ ਅਣਜਾਣ ਪੁਣੇ ਵਿੱਚ ਪਾਪ ਹੋਏ ਆ, ਮਾਫ਼ ਕਰ ਦਿਓ, ਮੇਰੇ ਦਿਲ ਨੂੰ ਸਕੂਨ ਦੇ ਦਿਓ। ਮੈਂ ਕਿਹਾ ਕਿ ਹੁਣ ਕਦੇ ਵੀ ਕੋਈ ਸ਼ਿਕਾਇਤ ਨਹੀਂ ਕਰੂੰਗੀ। ਹਮੇਸ਼ਾ ਮੈਂ ਇਹੀ ਕਹਿੰਦੀ ਸੀ, ਫਿਰ ਰੱਬ ਨੂੰ ਕੁਝ ਨਾ ਕੁਝ ਕਹਿ ਬੈਠਦੀ ਸੀ। ਮੈਨੂੰ ਪਤਾ ਸੀ ਕਿ ਸਬਰ ਕਰਨ ਵਾਲਿਆਂ ਨਾਲ ਰੱਬ ਹੁੰਦਾ ਹੈ, ਪਰ ਮੈਂ ਵੀ ਤਾਂ ਮਿੱਟੀ ਦੀ ਬਣੀ ਹੋਈ ਸੀ। ਗਲਤੀ ਹਰ ਇਨਸਾਨ ਤੋਂ ਹੁੰਦੀ ਹੈ, ਤਾਂ ਮੈਂ ਕੀ ਚੀਜ਼ ਸੀ। ਮੈਂ ਥੋੜ੍ਹੀ ਦੇਰ ਤੱਕ ਰੱਬ ਦਾ ਨਾਂ ਲਿਆ ਤੇ ਫਿਰ ਮਾਂ ਦੇ ਕਮਰੇ ਵਿੱਚ ਚਲੀ ਗਈ। ਇਹ ਟਾਈਮ ਮੈਨੂੰ ਸਹੀ ਲੱਗਿਆ ਸੀ ਕਿਉਂਕਿ ਉਸ ਵੇਲੇ ਸਾਰੇ ਆਪਣੇ ਆਪਣੇ ਕਮਰੇ ਵਿੱਚ ਸੁੱਤੇ ਪਏ ਸੀ। ਜਿੱਦਾਂ ਹੀ ਮੈਂ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਖੜਕਾਉਣ ਲੱਗੀ ਤਾਂ ਅਚਾਨਕ ਹੀ ਮੰਮੀ ਦੀ ਆਵਾਜ਼ ਸੁਣੀ, ਕਿਸੇ ਨਾਲ ਫੋਨ ਤੇ ਗੱਲਾਂ ਕਰਦੀ ਸੀ। ਉਹਦੀ ਆਵਾਜ਼ ਸੁਣ ਕੇ ਮੈਨੂੰ ਡਰ ਜਿਹਾ ਲੱਗਿਆ। ਮੈਂ ਫਟਾਫਟ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਦੇਖ ਕੇ ਗੱਲਾਂ ਸੁਣਨ ਲੱਗੀ। ਜਿੱਦਾਂ ਜਿੱਦਾਂ ਉਹਨਾਂ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਪੈਂਦੀਆਂ ਸੀ, ਮੈਨੂੰ ਤਾਂ ਹੈਰਾਨੀ ਨਾਲ ਜ਼ਿਆਦਾ ਝੁਣਝੁਣੀ ਜਿਹੀ ਛਿੜਦੀ ਸੀ। ਇੱਦਾਂ ਲੱਗਦਾ ਸੀ ਕਿ ਜਿੱਦਾਂ ਮੈਨੂੰ ਕੋਈ ਵੀ ਹੋਸ਼ ਨਹੀਂ ਸੀ। ਮੈਂ ਕਦੀ ਸੋਚਿਆ ਨਹੀਂ ਸੀ ਕਿ ਮੈਂ ਇੱਦਾਂ ਦੇ ਰਾਹ ਤੇ ਖੜ੍ਹੀ ਹੋਊਂਗੀ, ਜਿੱਥੇ ਮੈਂ ਆਪਣੇ ਆਪ ਨੂੰ ਹੀ ਕਸੂਰਵਾਰ ਮਹਿਸੂਸ ਕਰੂੰਗੀ।
ਮੇਰੀ ਮਾਂ ਇੰਨੀ ਪਰੇਸ਼ਾਨ ਸੀ, ਇਹ ਸੋਚਿਆ ਹੀ ਨਹੀਂ ਸੀ। ਮੈਂ ਤਾਂ ਬਸ ਆਪਣੀ ਮਾਂ ਨੂੰ ਇਹੀ ਕਹਿ ਦਿੰਦੀ ਸੀ ਕਿ ਉਹਦੀ ਵਜ੍ਹਾ ਨਾਲ ਹਜੇ ਤੱਕ ਮੇਰਾ ਘਰ ਨਹੀਂ ਵਸਿਆ, ਪਰ ਅੱਜ ਜਦੋਂ ਆਪਣੀ ਮਾਂ ਦੀ ਤਕਲੀਫ਼ ਮਹਿਸੂਸ ਕੀਤੀ ਤਾਂ ਮੇਰਾ ਦਿਲ ਰੋ ਪਿਆ। ਮੈਨੂੰ ਸਮਝ ਆਈ ਕਿ ਮੇਰੀ ਮਾਂ ਮੇਰਾ ਵਿਆਹ ਕਿਉਂ ਨਹੀਂ ਕਰਨਾ ਚਾਹੁੰਦੀ ਸੀ। ਮੈਂ ਚੁੱਪ ਕਰਕੇ ਆਪਣੇ ਕਮਰੇ ਵਿੱਚ ਆ ਗਈ ਤੇ ਇੱਕ ਵਾਰ ਫਿਰ ਰੱਬ ਨੂੰ ਯਾਦ ਕਰਕੇ ਰੋ ਪਈ। ਮੈਂ ਬੜੀ ਸਾਫ਼ ਨੀਤ ਨਾਲ ਅਰਦਾਸ ਮੰਗੀ ਸੀ। ਮੈਂ ਆਪਣੀ ਮਾਂ ਦੇ ਬਾਰੇ ਜਿੰਨੀਆਂ ਵੀ ਗੱਲਾਂ ਕਹੀਆਂ, ਰੱਬਾ ਮੈਨੂੰ ਮਾਫ਼ ਕਰ ਦੀਂ। ਮੈਂ ਬਿਨਾਂ ਵਜ੍ਹਾ ਹੀ ਉਹਦੇ ਤੇ ਇਲਜ਼ਾਮ ਲਾਉਂਦੀ ਰਹੀ ਸੀ। ਉਹਨੇ ਮੇਰਾ ਘਰ ਨਹੀਂ ਵਸਾਇਆ, ਪਰ ਇਹਨਾਂ ਗੱਲਾਂ ਦੇ ਪਿੱਛੇ ਤਾਂ ਕੋਈ ਹੋਰ ਵਜ੍ਹਾ ਸੀ ਤੇ ਸਮਝ ਹੀ ਨਹੀਂ ਸਕੀ ਸੀ ਕਿ ਉਹ ਏਦਾਂ ਕਿਉਂ ਕਰਦੀ ਹੈ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਸੱਚਾਈ ਸਾਰਿਆਂ ਨੂੰ ਦੱਸ ਦਿਊਂਗੀ। ਮੈਂ ਕਦੋਂ ਤੱਕ ਇਸ ਘਰ ਵਿੱਚ ਕੈਦ ਰਹਿ ਸਕਦੀ ਸੀ? ਕਦੋਂ ਤੱਕ ਮੈਂ ਆਪਣੇ ਜੀਵਨ ਸਾਥੀ ਨੂੰ ਚੁਣ ਨਹੀਂ ਸਕਦੀ ਸੀ? ਇਹ ਗੱਲ ਤਾਂ ਮੇਰੇ ਦਿਮਾਗ ਵਿੱਚ ਵਾਰ-ਵਾਰ ਆਈ ਜਾਂਦੀ ਸੀ। ਇਹੀ ਸੋਚ-ਸੋਚ ਕੇ ਮੈਨੂੰ ਨੀਂਦ ਆ ਗਈ ਸੀ। ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਦੁਪਹਿਰ ਨੂੰ ਮੇਰੀ ਅੱਖ ਜਾ ਕੇ ਖੁੱਲ੍ਹੀ। ਮੇਰੇ ਕਮਰੇ ਵਿੱਚ ਹਨੇਰਾ ਸੀ, ਖਿੜਕੀਆਂ ਵੀ ਬੰਦ ਸੀ। ਸ਼ਾਇਦ ਮਾਂ ਨੇ ਆ ਕੇ ਏਦਾਂ ਕੀਤਾ ਸੀ। ਮੈਨੂੰ ਹੈਰਾਨੀ ਹੋਈ, ਡਰ ਜਿਹਾ ਵੀ ਲੱਗਿਆ ਸੀ ਜੋ ਮੈਂ ਉਹਦੀਆਂ ਗੱਲਾਂ ਸੁਣੀਆਂ ਸੀ। ਉਸ ਤੋਂ ਬਾਅਦ ਮੈਨੂੰ ਮੇਰੇ ਵਿੱਚ ਸਹਿਣ ਸ਼ਕਤੀ ਜਿਹੀ ਬਚੀ ਨਹੀਂ ਸੀ। ਮੈਂ ਚੁੱਪ ਕਰਕੇ ਸਹਿੰਦੀ ਰਵਾਂ। ਮੇਰੀ ਛੋਟੀ ਤੇ ਵੱਡੀ ਭਾਬੀ ਦੁਪਹਿਰ ਨੂੰ ਰੋਟੀ ਬਣਾਉਂਦੀਆਂ ਸੀ। ਮੈਂ ਦੋਨਾਂ ਨੂੰ ਦੇਖਿਆ ਤੇ ਖੁਸ਼ ਹੋਈ। ਫਿਰ ਆਪਣੇ ਲਈ ਰੋਟੀ ਬਣਾਉਣ ਲੱਗੀ। ਵੱਡੀ ਭਾਬੀ ਮੇਰੇ ਵੱਲ ਦੇਖ ਕੇ ਖੁਸ਼ ਹੋਈ, ਜਦ ਕਿ ਛੋਟੀ ਭਾਬੀ ਤਾਂ ਨੱਕ ਚੜ੍ਹਾਈ ਜਾਂਦੀ ਸੀ। ਸ਼ਾਇਦ ਉਹਨੂੰ ਮੇਰਾ ਦੁਪਹਿਰ ਤੱਕ ਸੌਣਾ ਪਸੰਦ ਨਹੀਂ ਸੀ। ਮੈਨੂੰ ਵੀ ਉਹ ਪਸੰਦ ਨਹੀਂ ਸੀ, ਇਸ ਲਈ ਉਹਦੀ ਕਿਸੇ ਵੀ ਹਰਕਤ ਦਾ ਮੇਰੇ ਤੇ ਅਸਰ ਨਹੀਂ ਹੋਇਆ। ਮੈਂ ਚੁੱਪ ਕਰਕੇ ਆਪਣੀ ਰੋਟੀ ਬਣਾਈ ਤੇ ਰਸੋਈ ਵਿੱਚ ਹੀ ਬੈਠ ਕੇ ਖਾ ਲਈ। ਏਦਾਂ ਹੀ ਵੱਡੀ ਭਾਬੀ ਨੇ ਮੇਰੇ ਨਾਲ ਗੱਲਾਂ ਵੀ ਕੀਤੀਆਂ। ਮੈਂ ਬੜੀ ਸ਼ਾਂਤੀ ਨਾਲ ਜਵਾਬ ਦਿੰਦੀ ਸੀ। ਮੈਂ ਮਾਂ ਦੇ ਕਮਰੇ ਵੱਲ ਜਾ ਰਹੀ ਸੀ। ਮੈਂ ਉਹਦੇ ਤੋਂ ਬਹੁਤ ਕੁਝ ਪੁੱਛਣਾ ਚਾਹੁੰਦੀ ਸੀ ਜੋ ਮੇਰੇ ਦਿਮਾਗ ਵਿੱਚ ਘੁੰਮਦਾ ਸੀ। ਮੈਂ ਹਿੰਮਤ ਕਰਕੇ ਉਹਦੇ ਵੱਲ ਨੂੰ ਚੱਲੀ ਸੀ। ਮੈਂ ਸੋਚਿਆ ਕਿ ਅੱਜ ਉਹਨੂੰ ਕਹੂੰਗੀ ਕਿ ਉਹ ਮੈਨੂੰ ਸਭ ਕੁਝ ਦੱਸੇ ਜੋ ਮੇਰੇ ਤੋਂ ਲੁਕਾਉਂਦੀ ਹੈ। ਕਦੋਂ ਤੱਕ ਇਸ ਬੋਝ ਨੂੰ ਆਪਣੇ ਸੀਨੇ ਤੇ ਦੱਬ ਕੇ ਰੱਖੂਗੀ? ਮੈਂ ਇਸ ਸੱਚਾਈ ਨੂੰ ਸਾਹਮਣੇ ਲਿਆਉਣਾ ਚਾਹੁੰਦੀ ਸੀ। ਜਿੱਦਾਂ ਹੀ ਮੈਂ ਮਾਂ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ, ਉਹ ਆਪਣੇ ਬਿਸਤਰੇ ਤੇ ਬੈਠੀ ਸੀ। ਮੈਂ ਵੀ ਉਹਦੇ ਕੋਲ ਜਾ ਕੇ ਬੈਠ ਗਈ। ਮੈਂ ਉਹਦੇ ਗੋਡਿਆਂ ਤੇ ਹੱਥ ਰੱਖਿਆ ਤੇ ਕਿਹਾ ਕਿ ਮੰਮੀ, ਇਹ ਸਾਜਨ ਕੌਣ ਹੈ? ਮੇਰੀ ਇਸ ਗੱਲ ਨੂੰ ਪੁੱਛਦੇ ਹੀ ਉਹਨੇ ਮੈਨੂੰ ਬੜੀ ਹੈਰਾਨੀ ਨਾਲ ਦੇਖਿਆ। ਉਹਦੀਆਂ ਅੱਖਾਂ ਵਿੱਚ ਸਾਫ਼ ਹੈਰਾਨੀ ਦਿਸਦੀ ਸੀ। ਮੈਂ ਇੱਕ ਵਾਰ ਫੇਰ ਪੁੱਛਿਆ ਤਾਂ ਉਹ ਘਬਰਾ ਕੇ ਮੈਨੂੰ ਕਹਿਣ ਲੱਗੀ, ਕੌਣ ਸਾਜਨ? ਮੈਂ ਕਿਸੇ ਨੂੰ ਨਹੀਂ ਜਾਣਦੀ। ਜੇ ਏਦਾਂ ਦਾ ਨਾਮ ਆਪਣੀ ਜ਼ਬਾਨ ਤੇ ਦੁਬਾਰਾ ਲਿਆਂਦਾ ਤਾਂ ਦੇਖ ਲਈਂ। ਇੱਥੋਂ ਉੱਠ ਤੇ ਆਪਣੇ ਕਮਰੇ ਵਿੱਚ ਜਾ, ਮੈਨੂੰ ਸੌਣ ਦੇ, ਨੀਂਦ ਆਉਂਦੀ। ਮੈਂ ਉਹਦੇ ਮੋਢਿਆਂ ਤੇ ਹੱਥ ਰੱਖ ਦਿੱਤਾ।
ਤੇ ਉਹਨੂੰ ਫਿਰ ਬਿਠਾ ਦਿੱਤਾ। ਮੈਂ ਉਹਦੇ ਪੈਰਾਂ ਵੱਲ ਬੈਠ ਕੇ ਉਹਨੂੰ ਕਿਹਾ ਕਿ ਮੰਮੀ, ਤੂੰ ਇੰਨੀ ਪਰੇਸ਼ਾਨ ਕਿਉਂ? ਮੈਨੂੰ ਪਤਾ ਹੈ ਤੂੰ ਬੇਗੁਨਾਹ ਹੈ, ਸਾਰਾ ਇਲਜ਼ਾਮ ਆਪਣੇ ਸਿਰ ਤੇ ਲੈ ਰਹੀ, ਜਿਹਦੇ ਕਰਕੇ ਤੇਰੇ ਬੱਚੇ ਵੀ ਨਫ਼ਰਤ ਜਿਹੀ ਕਰਨ ਲੱਗੇ। ਮੈਨੂੰ ਦੱਸ ਕਿ ਇਹ ਸਾਜਨ ਮੇਰੇ ਪਿੱਛੇ ਕਿਉਂ ਪਿਆ, ਉਹ ਕਿਉਂ ਏਦਾਂ ਕਰਦਾ ਹੈ? ਮੇਰੇ ਲੱਖ ਪੁੱਛਣ ਦੇ ਬਾਵਜੂਦ ਉਹਨੇ ਕੁਝ ਨਹੀਂ ਕਿਹਾ। ਥੱਕ ਹਾਰ ਕੇ ਗੁੱਸੇ ਨਾਲ ਉਹਨੇ ਮੇਰੇ ਥੱਪੜ ਮਾਰ ਦਿੱਤਾ, ਪਰ ਮੈਂ ਆਪਣੀ ਥਾਂ ਤੋਂ ਹਿੱਲੀ ਨਹੀਂ। ਇੱਕ ਹੀ ਗੱਲ ਕਰ ਰਹੀ ਸੀ, ਜੇ ਤੂੰ ਮੈਨੂੰ ਨਾ ਦੱਸਿਆ ਤਾਂ ਮੈਂ ਦੋਨੇ ਭਰਾਵਾਂ ਨਾਲ ਇਸ ਬਾਰੇ ਗੱਲ ਕਰੂੰਗੀ। ਇਹ ਗੱਲ ਇੰਨੀ ਛੋਟੀ ਨਹੀਂ ਹੈ ਜਿੰਨੀ ਤੂੰ ਸਮਝ ਰਹੀ ਹੈ। ਕੋਈ ਬੇਗਾਨਾ ਬੰਦਾ ਏਦਾਂ ਮੇਰੀ ਜ਼ਿੰਦਗੀ ਤੇ ਰੋਅਬ ਨਹੀਂ ਪਾ ਸਕਦਾ। ਉਹ ਕੌਣ ਹੁੰਦਾ ਮੈਨੂੰ ਆਪਣਾ ਹੁਕਮ ਮਨਾਉਣ ਲਈ ਮਜਬੂਰ ਕਰਨ ਵਾਲਾ? ਤੂੰ ਉਹਦੇ ਤੋਂ ਕਿਉਂ ਡਰਦੀ? ਉਹ ਤੇਰਾ ਕੀ ਲੱਗਦਾ? ਮੈਂ ਕੁਝ ਹੋਰ ਕਹਿੰਦੀ ਇਸ ਤੋਂ ਪਹਿਲਾਂ ਹੀ ਉਹਨੇ ਮੇਰੇ ਮੂੰਹ ਤੇ ਹੱਥ ਰੱਖ ਦਿੱਤਾ ਤੇ ਮੈਨੂੰ ਚੁੱਪ ਕਰਾ ਦਿੱਤਾ। ਕਹਿਣ ਲੱਗੀ, ਚੁੱਪ ਹੋ ਜਾ, ਜੇ ਉਹਨੇ ਸੁਣ ਲਿਆ ਤਾਂ ਉਹ ਤੈਨੂੰ ਛੱਡੂਗਾ ਨਹੀਂ। ਸੌਖਾ ਨਹੀਂ ਹੈ ਜਿੰਨਾ ਤੂੰ ਉਹਨੂੰ ਸਮਝ ਰਹੀ ਹੈ। ਬੜਾ ਖਤਰਨਾਕ ਬੰਦਾ ਹੈ, ਇਸ ਲਈ ਆਪਣੀ ਜ਼ਬਾਨ ਬੰਦ ਰੱਖ। ਮੈਂ ਲਾਚਾਰੀ ਜਿਹੀ ਹੋ ਕੇ ਉਹਦੇ ਵੱਲ ਵੇਖਿਆ। ਕਦੋਂ ਤੱਕ ਉਹਦੇ ਤੋਂ ਡਰਦੀ ਰਵੇਂਗੀ? ਏਦਾਂ ਜਿਉਂਦੀ ਰਹੂੰਗੀ? ਬੱਸ ਕਰ ਹੁਣ, ਮੈਂ ਹੋਰ ਜ਼ਿੰਦਗੀ ਏਦਾਂ ਨਹੀਂ ਜੀ ਸਕਦੀ। ਪਹਿਲੀ ਵਾਰ ਮੈਂ ਆਪਣੀ ਮਾਂ ਨਾਲ ਇੰਨੀ ਦੁਖੀ ਸੀ। ਉਹਨੇ ਮੈਨੂੰ ਕਿਹਾ ਕਿ ਮੈਂ ਤੇਰੀਆਂ ਗੱਲਾਂ ਦਾ ਮਤਲਬ ਨਹੀਂ ਸਮਝੀ ਮਨਦੀਪ, ਤੂੰ ਕੀ ਕਹਿਣਾ ਚਾਹੁੰਦੀ ਹੈ? ਮੈਂ ਚੁੱਪਚਾਪ ਉਹਦੇ ਵੱਲ ਦੇਖਿਆ ਤੇ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਉਹਨੂੰ ਦੱਸ ਦਿੱਤੀਆਂ। ਮਾਂ, ਸਾਰੇ ਖੁਸ਼ ਆ, ਸਾਰੇ ਆਪਣੀ ਜ਼ਿੰਦਗੀ ਵਿੱਚ ਬਿਜ਼ੀ, ਸਿਰਫ ਮੈਂ ਜਾਂ ਜੋ ਤੇਰੇ ਘਰ ਵਿੱਚ ਬੈਠੀ ਹੋਈ ਹਾਂ। ਮੈਂ ਇਹ ਨਹੀਂ ਕਹਿੰਦੀ ਕਿ ਮੈਨੂੰ ਸਕੂਨ ਨਹੀਂ ਮਿਲਦਾ, ਪਰ ਮੰਮੀ, ਮੇਰੀ ਵੀ ਤਾਂ ਇਹ ਕੁਝ ਇੱਛਾ ਹੈ, ਮੇਰੇ ਵੀ ਤਾਂ ਜਜ਼ਬਾਤ ਹੈ, ਜਿਨ੍ਹਾਂ ਨੂੰ ਮੈਂ ਕਦੋਂ ਤੱਕ ਦੱਬ ਕੇ ਰੱਖੂੰਗੀ? ਉਹਨੇ ਮੈਨੂੰ ਹੈਰਾਨੀ ਨਾਲ ਦੇਖਿਆ। ਉਹਨੇ ਮੇਰੇ ਵੱਲ ਦੇਖਦੇ ਹੋਏ ਕਿਹਾ ਕਿ ਜਦੋਂ ਗੱਲ ਆਪਣੇ ਤੋਂ ਤਾਕਤਵਰ ਇਨਸਾਨ ਦੀ ਆ ਜਾਂਦੀ ਹੈ ਤਾਂ ਇਨਸਾਨ ਬੇਬਸ ਹੋ ਜਾਂਦਾ ਹੈ। ਸਾਜਨ ਕੋਈ ਨਾਰਮਲ ਇਨਸਾਨ ਨਹੀਂ, ਬੜਾ ਖਤਰਨਾਕ ਜ਼ਿਮੀਂਦਾਰ, ਤੇਰੇ ਪਾਪਾ ਦੇ ਪੱਕੇ ਦੋਸਤ ਦਾ ਇਕਲੌਤਾ ਮੁੰਡਾ ਹੈ। ਜਦੋਂ ਤੂੰ ਚੌਵੀ ਸਾਲ ਦੀ ਸੀ, ਉਹ ਆਪਣੇ ਪਾਪਾ ਦੇ ਨਾਲ ਸਾਡੇ ਘਰ ਆਇਆ ਸੀ। ਤੈਨੂੰ ਪਤਾ ਹੈ, ਜਦੋਂ ਵੀ ਕੋਈ ਬੰਦੇ ਰਿਸ਼ਤੇਦਾਰ ਆਉਂਦੇ ਸਨ ਤਾਂ ਮੈਂ ਤੈਨੂੰ ਦੋਨਾਂ ਭੈਣਾਂ ਨੂੰ ਕਮਰੇ ਵਿੱਚ ਭੇਜ ਦਿੰਦੀ ਸੀ, ਪਰ ਸਾਜਨ ਦੀ ਨਜ਼ਰ ਤੇਰੇ ਤੇ ਪੈ ਗਈ ਸੀ। ਤੇਰੇ ਪਾਪਾ ਕੋਲੋਂ ਉਹਦੇ ਦੋਸਤ ਨੇ ਜਦੋਂ ਸਾਜਨ ਦੇ ਰਿਸ਼ਤੇ ਦੀ ਗੱਲ ਕੀਤੀ ਤਾਂ ਤੇਰੇ ਪਾਪਾ ਨੇ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਸਾਜਨ ਚੰਗਾ ਬੰਦਾ ਨਹੀਂ ਸੀ, ਬੜਾ ਜ਼ਾਲਮ ਜਿਹਾ ਸੀ ਤੇ ਉਹ ਸਾਰੇ ਪਿੰਡ ਵਿੱਚ ਸਰਦਾਰੀ ਦਿਖਾਉਂਦਾ ਸੀ। ਮੈਨੂੰ ਡਰ ਲੱਗਦਾ ਹੈ ਕਿ ਜੇ ਤੇਰਾ ਵਿਆਹ ਉਹਦੇ ਨਾਲ ਕਰ ਦਿੱਤਾ ਤਾਂ ਉਹ ਤੈਨੂੰ ਬਰਬਾਦ ਕਰ ਦੇਊਗਾ। ਤੇਰੇ ਪਾਪਾ ਦੇ ਮਰਨ ਤੋਂ ਬਾਅਦ ਮੈਂ ਫਟਾਫਟ ਤੇਰਾ ਵਿਆਹ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਐਨ ਮੌਕੇ ਤੇ ਤੇਰੇ ਹੋਣ ਵਾਲੇ ਘਰ ਵਾਲੇ ਤੇ ਹਮਲਾ ਕਰ ਦਿੱਤਾ ਸੀ, ਜਿਹਦੇ ਕਰਕੇ ਤੇਰੇ ਰਿਸ਼ਤੇ ਤੋਂ ਜਵਾਬ ਹੋ ਗਿਆ ਸੀ। ਫਿਰ ਉਹਨੇ ਮੈਨੂੰ ਧਮਕੀ ਦਿੱਤੀ ਕਿ ਜੇ ਮੈਂ ਤੇਰਾ ਵਿਆਹ ਕਿਸੇ ਹੋਰ ਨਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਤੈਨੂੰ ਮਾਰ ਦੇਊਗਾ। ਉਹ ਜਦੋਂ ਵੀ ਚਾਹੇ ਤੇਰੇ ਨਾਲ ਵਿਆਹ ਕਰਵਾ ਸਕਦਾ, ਪਰ ਉਹਦੀ ਇੱਕ ਜਿੱਦ ਹੈ, ਜਦੋਂ ਤੱਕ ਮੈਂ ਖੁਸ਼ ਹੋ ਕੇ ਤੇਰਾ ਹੱਥ ਉਹਨੂੰ ਨਹੀਂ ਫੜਾ ਦਿੰਦੀ, ਉਹ ਵਿਆਹ ਨਹੀਂ ਕਰਾਊਗਾ, ਤੇ ਇਸ ਕਰਕੇ ਹਜੇ ਤੱਕ ਉਹਨੇ ਵਿਆਹ ਨਹੀਂ ਕਰਵਾਇਆ। ਹੁਣ ਤੈਨੂੰ ਵੀ ਵਿਆਹ ਕਿਤੇ ਕਰਾਉਣ ਨਹੀਂ ਦਿੰਦਾ। ਮੈਂ ਹੈਰਾਨ ਰਹਿ ਗਈ ਸੀ ਕਿ ਬੰਦਾ ਕੌਣ ਸੀ ਤੇ ਮੈਂ ਫਟਾਫਟ ਉਹਦੀ ਫੋਟੋ ਦੇਖਣਾ ਚਾਹੁੰਦੀ ਸੀ। ਤਾਂ ਮਾਂ ਨੇ ਉਹਦੀ ਇੱਕ ਫੋਟੋ ਮੈਨੂੰ ਦਿਖਾਈ। ਉਹ ਬਹੁਤ ਸੋਹਣਾ ਸੀ, ਉੱਚਾ ਲੰਮਾ ਜਵਾਨ ਸੀ। ਉਹਨੂੰ ਦੇਖ ਕੇ ਤਾਂ ਮੈਂ ਹੈਰਾਨ ਰਹਿ ਗਈ ਸੀ। ਮੈਂ ਹੈਰਾਨੀ ਨਾਲ ਆਪਣੀ ਮਾਂ ਵੱਲ ਦੇਖਿਆ ਤੇ ਕਿਹਾ, ਮਾਂ, ਫਿਰ ਤੂੰ ਕਦੇ ਵੀਰੇ ਨੂੰ ਕਿਉਂ ਨਹੀਂ ਦੱਸਿਆ ਕਿ ਕੋਈ ਇਨਸਾਨ ਮੇਰੇ ਪਿੱਛੇ ਇੰਨਾ ਪਾਗਲ ਹੈ, ਕਿਉਂ ਆਪਣੀ ਜ਼ਿੰਦਗੀ ਬਰਬਾਦ ਕਰਦਾ ਹੈ, ਮੇਰੀ ਵੀ ਕਰਦਾ ਹੈ। ਕੁਝ ਦੇਰ ਮਾਂ ਕਹਿਣ ਲੱਗੀ ਕਿ ਤੇਰੇ ਪਾਪਾ ਨੇ ਇਸ ਰਿਸ਼ਤੇ ਤੋਂ ਮਨਾ ਕੀਤਾ ਸੀ। ਉਦੋਂ ਦਾ ਸਾਜਨ ਨੂੰ ਬਹੁਤ ਗੁੱਸਾ ਆਇਆ ਸੀ। ਉਹਨੇ ਤੇਰੇ ਪਾਪਾ ਦੇ ਨਾਲ ਲੜਾਈ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਤੇਰੇ ਭਰਾ ਵੀ ਆ ਵਿੱਚ ਆ ਗਏ ਸੀ, ਇਸ ਲਈ ਤੇਰੇ ਪਾਪਾ ਬਚ ਗਏ ਸੀ, ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਉਹਦੇ ਤੋਂ ਬਾਅਦ ਉਹਨੇ ਮੈਨੂੰ ਇੱਕ ਧਮਕੀ ਦਿੱਤੀ ਸੀ, ਜੇ ਇਹ ਗੱਲ ਤੇਰੇ ਮੁੰਡਿਆਂ ਤੱਕ ਪਹੁੰਚੀ ਤਾਂ ਮੈਂ ਉਹਨੂੰ ਨੂੰ ਵੀ ਤੇਰੇ ਘਰ ਵਾਲੇ ਦੇ ਕੋਲ ਭੇਜ ਦੇਵਾਂਗਾ। ਜਾਂ ਤਾਂ ਚੁੱਪ ਕਰਕੇ ਮਨਦੀਪ ਦਾ ਵਿਆਹ ਕਰ ਦੇ ਤੇ ਪੂਰੀ ਜ਼ਿੰਦਗੀ ਮੈਂ ਉਹਨੂੰ ਆਪਣੇ ਕੋਲ ਰੱਖੂੰਗਾ। ਆਪਣੇ ਜਿਉਂਦੇ ਜੀ ਮੈਂ ਮਨਦੀਪ ਨੂੰ ਕਿਸੇ ਦੀ ਹੋਣ ਨਹੀਂ ਦਿਊਂਗਾ। ਮੈਂ ਮਜਬੂਰ ਹਾਂ, ਮੈਂ ਕੁਝ ਨਹੀਂ ਕਰ ਸਕਦੀ। ਮੈਂ ਆਪਣੇ ਬੱਚਿਆਂ ਦੀ ਜ਼ਿੰਦਗੀ ਏਦਾਂ ਬਰਬਾਦ ਨਹੀਂ ਕਰ ਸਕਦੀ। ਪਤਾ ਨਹੀਂ ਉਹ ਤੇਰੇ ਨਾਲ ਕਿੱਦਾਂ ਦਾ ਸਲੂਕ ਕਰਦਾ। ਮੈਂ ਨਹੀਂ ਚਾਹੁੰਦੀ ਸੀ ਤੂੰ ਏਦਾਂ ਦੀ ਮੌਤ ਮਰੇ। ਮੈਨੂੰ ਕੁਆਰੀ ਧੀ ਮਨਜ਼ੂਰ ਸੀ, ਪਰ ਮਰੀ ਹੋਈ ਧੀ ਬਿਲਕੁਲ ਵੀ ਨਹੀਂ। ਉਹਦੀਆਂ ਅੱਖਾਂ ਵਿੱਚ ਸਾਫ਼ ਦਿਖਾਈ ਦਿੰਦਾ ਸੀ। ਮੈਂ ਸਮਝ ਗਈ ਸੀ ਕਿ ਮੇਰੀ ਮਾਂ ਹਰ ਕਿਸੇ ਚੀਜ਼ ਗੱਲ ਨੂੰ ਇਸ ਕਰਕੇ ਮਨਾ ਕਰ ਦਿੰਦੀ ਹੈ ਤੇ ਭਰਾਵਾਂ ਦੇ ਲਿਆਂਦੇ ਰਿਸ਼ਤੇ ਨੂੰ ਕਿਉਂ ਮਨਾ ਕਰਦੀ। ਮੇਰੀਆਂ ਉਦਾਸ ਅੱਖਾਂ ਨੂੰ ਦੇਖ ਕੇ ਫਿਰ ਵੀ ਉਹ ਆਪਣੇ ਆਪ ਨੂੰ ਰੋਕ ਲੈਂਦੀ ਸੀ। ਮੈਂ ਸਾਜਨ ਨੂੰ ਮਿਲਣ ਦੀ ਗੱਲ ਕੀਤੀ ਤਾਂ ਮਾਂ ਇਹ ਸੁਣ ਕੇ ਗੁੱਸੇ ਵਿੱਚ ਆ ਗਈ। ਉਹਨੇ ਸਾਫ਼ ਕਹਿ ਦਿੱਤਾ ਕਿ ਏਦਾਂ ਨਹੀਂ ਹੋ ਸਕਦਾ, ਮੈਂ ਤੈਨੂੰ ਏਦਾਂ ਦਾ ਕੁਝ ਨਹੀਂ ਕਰਨ ਦੇਊਂਗੀ ਜਿਹਦੇ ਨਾਲ ਤੇਰੀ ਜਾਨ ਨੂੰ ਖਤਰਾ ਹੋਵੇ। ਪਰ ਮੈਂ ਆਪਣੀ ਮਾਂ ਨੂੰ ਸਮਝਾਉਣਾ ਸੀ ਕਿ ਪਿਆਰ ਕਰਨ ਵਾਲੇ ਕਦੀ ਵੀ ਆਪਣੇ ਮਹਿਬੂਬ ਨੂੰ ਕੋਈ ਨੁਕਸਾਨ ਨਹੀਂ ਦਿੰਦੇ। ਇਹਦੇ ਲਈ ਭਾਵੇਂ ਦੇਰ ਹੋ ਜਾਵੇ, ਤੂੰ ਮੇਰੀ ਇੱਕ ਵਾਰ ਉਹਦੇ ਨਾਲ ਗੱਲ ਕਰਾ ਦੇ ਤਾਂ ਕਿ ਮੈਂ ਉਹਨੂੰ ਮਿਲ ਕੇ ਇਸ ਮਸਲੇ ਦਾ ਹੱਲ ਕਰ ਸਕਾਂ। ਮਾਂ ਨੇ ਮਨਾ ਕਰ ਦਿੱਤਾ। ਮੈਂ ਜ਼ਬਰਦਸਤੀ ਉਹਦੇ ਕੋਲੋਂ ਸਾਜਨ ਦਾ ਨੰਬਰ ਲਿਆ ਤੇ ਆਪਣੇ ਫੋਨ ਤੋਂ ਉਹਨੂੰ ਫੋਨ ਕਰ ਦਿੱਤਾ। ਉਹ ਤਾਂ ਜਿਵੇਂ ਖੁਸ਼ ਹੋ ਗਿਆ ਸੀ ਜਦੋਂ ਮੈਂ ਉਹਨੂੰ ਦੱਸਿਆ ਕਿ ਮੈਂ ਮਨਦੀਪ ਬੋਲ ਰਹੀ। ਮੈਂ ਹੈਰਾਨ ਸੀ ਕਿ ਉਹ ਮੈਨੂੰ ਇੰਨਾ ਕਿੱਦਾਂ ਪਿਆਰ ਕਰ ਸਕਦਾ ਸੀ।
ਤੇ ਜਾਣਦਾ ਸੀ। ਮੈਂ ਉਹਨੂੰ ਇੱਕ ਹੋਟਲ ਵਿੱਚ ਮਿਲਣ ਲਈ ਕਿਹਾ ਤਾਂ ਉੱਥੇ ਪਹੁੰਚ ਕੇ ਉਹਦੀ ਪਰਸਨੈਲਿਟੀ ਦੇਖ ਕੇ ਤਾਂ ਹੈਰਾਨ ਰਹਿ ਗਈ ਸੀ। ਮੈਂ ਉਹਨੂੰ ਜਾ ਕੇ ਸਭ ਤੋਂ ਪਹਿਲਾਂ ਇਹੀ ਕਿਹਾ ਕਿ ਜੇ ਤੂੰ ਮੈਨੂੰ ਪਿਆਰ ਕਰਦਾ ਹੈ ਤਾਂ ਮੇਰੇ ਪਾਪਾ ਨਾਲ ਲੜਾਈ ਕਿਉਂ ਕੀਤੀ, ਮੇਰੀ ਮਾਂ ਨੂੰ ਧਮਕੀਆਂ ਕਿਉਂ ਦਿੱਤੀਆਂ, ਤੂੰ ਇਹਨਾਂ ਨੂੰ ਇੰਨੀ ਤਕਲੀਫ ਕਿਉਂ ਦਿੱਤੀ? ਉਹ ਸਿਰਫ ਇੰਨਾ ਹੀ ਕਹਿ ਸਕਿਆ ਕਿ ਤੇਰੇ ਲਈ ਮੈਂ ਤੈਨੂੰ ਆਪਣੀ ਬਣਾਉਣਾ ਚਾਹੁੰਦਾ ਹਾਂ, ਪਰ ਤੇਰੀ ਮਾਂ ਨੇ ਮਨਾ ਕਰ ਦਿੱਤਾ ਸੀ, ਉਹ ਮੇਰਾ ਤੇਰੇ ਨਾਲ ਵਿਆਹ ਨਹੀਂ ਕਰਾਊਗੀ। ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ। ਮੈਂ ਕੁਝ ਸੋਚ ਕੇ ਵਿਆਹ ਲਈ ਹਾਂ ਕਰ ਦਿੱਤੀ, ਕਿਉਂਕਿ ਮੈਨੂੰ ਲੱਗਿਆ ਸੀ ਕਿ ਪਿਆਰ ਕਰਨ ਵਾਲੇ ਕਦੀ ਵੀ ਆਪਣੀ ਘਰਵਾਲੀ ਨੂੰ ਤਕਲੀਫ ਨਹੀਂ ਦਿੰਦੇ। ਬਾਕੀ ਸਭ ਤਾਂ ਕਿਸਮਤ ਦੀ ਖੇਡ ਹੈ। ਮੈਂ ਰੱਬ ਦਾ ਭਾਣਾ ਮੰਨ ਕੇ ਉਹਦੇ ਨਾਲ ਫੇਰੇ ਲੈਣ ਲਈ ਤਿਆਰ ਸੀ। ਵਿਆਹ ਵਿੱਚ ਨਾ ਤਾਂ ਮੇਰੀ ਮਾਂ ਦੀ ਮਰਜ਼ੀ ਸੀ ਤੇ ਨਾ ਹੀ ਮੇਰੇ ਭਰਾਵਾਂ ਦੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਦੋਨੇ ਗੁੱਸੇ ਵਿੱਚ ਸੀ, ਪਰ ਮਾਂ ਦੇ ਸਮਝਾਉਣ ਤੇ ਉਹ ਚੁੱਪ ਹੋ ਗਏ। ਬੜੇ ਸਾਦਗੀ ਨਾਲ ਮੇਰਾ ਵਿਆਹ ਹੋਇਆ ਸੀ। ਮੈਂ ਉਹਨਾਂ ਦੇ ਘਰ ਚਲੀ ਗਈ ਸੀ। ਇਸ ਵਾਰ ਰੱਬ ਨੇ ਮੇਰੇ ਸਬਰ ਦਾ ਫਲ ਮੈਨੂੰ ਸਾਜਨ ਦੇ ਰੂਪ ਵਿੱਚ ਦਿੱਤਾ ਸੀ। ਉਹਨੇ ਮੈਨੂੰ ਇੰਨੀ ਇੱਜ਼ਤ ਦਿੱਤੀ ਸੀ ਕਿ ਮੇਰੀ ਮਾਂ ਵੀ ਰੋ ਪਈ ਸੀ। ਉਹਨੇ ਵੀ ਅਫਸੋਸ ਕੀਤਾ ਸੀ ਕਿ ਇੰਨੇ ਸਾਲ ਮੇਰੇ ਬਰਬਾਦ ਕਿਉਂ ਕੀਤੇ। ਵਾਕਿਆ ਅਸੀਂ ਆਪਣੇ ਵੱਲੋਂ ਪਤਾ ਨਹੀਂ ਕੀ ਕੀ ਸੋਚ ਕੇ ਆਪਣੇ ਆਪ ਤੇ ਜ਼ੁਲਮ ਕਰਦੇ ਰਹਿੰਦੇ ਹਾਂ, ਪਰ ਇੱਕ ਵਾਰ ਵੀ ਸੱਚਾਈ ਵੱਲ ਨਹੀਂ ਦੇਖਦੇ। ਮੈਂ ਸਭ ਕੁਝ ਛੱਡ ਕੇ ਪਿਆਰ ਨੂੰ ਚੁਣਿਆ ਸੀ, ਇਸ ਲਈ ਮੇਰੀ ਜ਼ਿੰਦਗੀ ਹੁਣ ਬਹੁਤ ਸੋਹਣੀ ਹੈ। ਮੈਂ ਸਾਜਨ ਦੇ ਨਾਲ ਬਹੁਤ ਹੀ ਖੁਸ਼ ਹਾਂ। ਹਾਂਜੀ, ਕਿਵੇਂ ਲੱਗੀ ਕਹਾਣੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਜੇ ਕਿਸੇ ਨੇ ਆਪਣੀ ਕਹਾਣੀ ਪੋਸਟ ਕਰਾਉਣੀ ਹੋਵੇ ਤਾਂ ਮੈਨੂੰ ਮੈਸੇਜ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਕਹਾਣੀ ਰਾਹੀਂ।